ਲਓ ਜੀ, ਤਖਤ ਸ੍ਰੀ ਦਮਦਮਾ ਸਾਹਿਬ ਆਪਾਂ ਗੁਰੂ ਘਰ ਖੜ੍ਹੇ ਹਾਂ, ਪੰਜਵੇਂ ਤਖਤ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਦਮ ਲਿਆ ਸੀ ਦਮਦਮਾ ਸਾਹਿਬ, ਤੇ ਗੁਰੂ ਸਾਹਿਬ ਨੇ ਜੋ ਰੱਖੇ ਸੀ ਬਾਜ ਗੁਰੂ ਸਾਹਿਬ ਕੋਲੇ ਸੀ, ਤੇ ਇਹੀ ਭੈਣ ਜੀ ਨੇ ਤੇ ਵੀਰ ਜੀ ਨੇ ਖਾਲਸਾ ਜੀ ਨੇ ਬਾਜ ਰੱਖਿਆ ਹੋਇਆ, ਬਾਜ ਦਾ ਬੱਚਾ। ਇਹ ਇਧਰ ਨੂੰ ਮੂੰਹ ਕਰਾਇਆ ਬਾਈ ਜੀ, ਛੋਟਾ ਬੱਚਾ ਹੈ। ਕਿੰਨੀ ਕੁ ਉਮਰ ਕਿੰਨੀ ਕਹਿੰਦਾ ਜੀ?
ਇਹ ਦੋ ਕੁ ਮਹੀਨੇ ਹੋ ਗਏ।
ਦੋਵਾਂ ਮਹੀਨਿਆਂ ਦਾ?
ਹਾਂਜੀ।
ਇਹ ਵੀ ਊਂ ਰੱਖਿਆ ਹੋਇਆ ਤੁਸੀਂ?
ਰੱਖਿਆ ਹੋਇਆ ਜੀ।
ਤੇ
ਇਹਦੇ ਸੱਟ ਲੱਗੀ ਸੀਗੀ, ਸੱਟ ਸ- ਉੱਡ ਤਾਂ ਸਕਦਾ ਨਹੀਂ ਸੀਗਾ, ਖਾ ਪੀ ਵੀ ਨਹੀਂ ਸਕਦਾ ਸੀ ਉਦੋਂ ਕੁਛ, ਤਾਂ ਕਰਕੇ ਇਹਨੂੰ ਕੋਲੇ ਲਿਆਂਦਾ ਸੀਗਾ।
ਤੇ ਹੁਣ ਮੰਨ ਲਾ ਵੀ ਸਿੱਖ ਗਿਆ, ਜਿਵੇਂ ਜਿਵੇਂ ਕਹਿੰਦੇ ਉਵੇਂ ਹੀ ਕਰਦਾ ਇਹ।
ਉਹ ਉਵੇਂ ਕਰਦਾ।
ਤੇ ਤੁਸੀਂ ਭੈਣ ਜੀ ਆਪਦੀ ਬਾਂਹ ਤੇ ਕਰਿਆ ਤੁਸੀਂ? ਆਹ ਦੇਖ ਲਓ, ਤੇ ਛੋਟਾ ਜਿਹਾ ਬਾਜ ਹੈ, ਬੋਲਦਾ ਤਾਂ ਹੋਣਾ ਨਹੀਂ ਇਹ ਬਾਈ।
ਨਹੀਂ, ਬੋਲਦਾ ਤਾਂ ਨਹੀਂ।
ਤੇ ਖਾਂਦਾ ਕੀ ਕੁਛ ਹੈ ਇਹ?
ਖਾਂਦਾ ਇਕੱਲਾ ਡਲਾ ਸਾਹਿਬ ਹੀ ਛਕਦੇ ਜੀ।
ਡਲਾ ਸਾਹਿਬ ਉਹ ਸਪੈਸ਼ਲ ਲਿਆਉਣਾ ਪੈਂਦਾ?
ਹਾਂਜੀ। ਸਪੈਸ਼ਲੀ ਲਿਆਉਣਾ ਪੈਂਦਾ।
ਅੱਛਾ। ਤੇ ਡਲਾ ਸਾਹਿਬ ਤੁਸੀਂ ਸਮਝ ਹੀ ਗਏ ਹੋਵੋਗੇ। ਤੇ ਇਹ ਤਾਂ ਹੁਣ ਜਿਹੜੇ ਸਿੰਘ ਹੁੰਦੇ ਆ ਬੁੱਢਾ ਦਲ ਵਾਲੇ ਵੀ ਡਲਾ ਸਾਹਿਬ ਹੀ ਕਹਿੰਦੇ ਨੇ ਆਪਦਾ ਜਿਹੜਾ ਖਾਂਦੇ ਆ ਇਹ।